ਕਰਨ ਵਾਲੀ, ਪਰੇਸ਼ਾਨ ਕਰਨ ਵਾਲੀ ਖਬਰ ਆ ਰਹੀ ਹੈ ਕਿ ਅਲਬਰਟਾ ਦੇ ਵਿੱਚ HIV rates, ਜਿਹਨੂੰ ਅਸੀਂ AIDS ਕਹਿੰਦੇ ਆ, AIDS ਦੇ ਮਾਮਲੇ ਬਹੁਤ ਵਧਦੇ ਜਾ ਰਹੇ ਨੇ ਤੇ 73% ਮਾਮਲਿਆਂ ਦੇ ਵਿੱਚ ਵਾਧਾ ਦਰਜ ਕੀਤਾ ਜਾ ਰਿਹਾ ਹੈ। 73% ਇਨਕਰੀਜ਼ ਦਰਜ ਹੋ ਰਹੀ ਹੈ ਜੀ। ਵਰਲਡ AIDS ਡੇ ਦੇ ਉੱਤੇ ਇਹ ਖਿਆਲ ਚੇਤੇ ਆਇਆ ਹੈ, ਖਿਆਲ ਆਇਆ ਹੈ ਸਾਹਮਣੇ ਕਿ ਇਹ ਕੁਝ ਵਾਪਰ ਰਿਹਾ ਹੈ। 2019 ਤੋਂ ਲੈ ਕੇ ਹੁਣ ਤੱਕ 5 ਸਾਲਾਂ ਦੇ ਵਿੱਚ AIDS ਦੇ ਮਾਮਲੇ ਅਲਬਰਟਾ ਦੇ ਵਿੱਚ ਦੁੱਗਣੇ ਹੋ ਗਏ ਨੇ। 2022 ਦਾ ਮੁਕਾਬਲਾ ਕਰੀਏ 2023 ਨਾਲ ਤਾਂ ਇਹ 73% ਵਾਧਾ ਹੈ, 73% ਇਨਕਰੀਜ਼ ਹੈ, ਇਜ਼ਾਫਾ ਹੈ। ਡਾਕਟਰ ਕੈਲੀ ਸ਼ੁਕਾਲੈਕ, ਜਿਹੜੇ ਕਿ ਕੈਲਗਰੀ ਬੇਸਡ ਡਾਕਟਰ ਨੇ, ਉਹਨਾਂ ਨੇ ਕਿਹਾ ਕਿ ਹੈਲਥ ਕੇਅਰ ਰਿਸੋਰਸਸ ਦੇ ਉੱਤੇ ਬਹੁਤ ਜ਼ਿਆਦਾ ਬੁਰਾ ਸਟ੍ਰੇਨ ਪਿਆ ਹੋਇਆ ਇਸ ਵੇਲੇ। ਕਲੀਨਿਕਸ ਸਾਡੇ ਭਰੇ ਪਏ ਨੇ, ਪੇਸ਼ੈਂਟਸ ਦੀਆਂ ਜ਼ਰੂਰਤਾਂ ਵਧਦੀਆਂ ਜਾ ਰਹੀਆਂ ਨੇ, ਕ੍ਰਿਟੀਕਲ ਸ਼ਾਰਟੇਜ ਹੈ ਸਾਡੇ ਕੋਲ ਡਾਕਟਰਾਂ ਦੀ, ਨਰਸਾਂ ਦੀ, ਫਾਰਮਾਸਿਸਟਾਂ ਦੀ। ਇਹ ਉਹ ਡਾਕਟਰਾਂ ਦੀ ਕਮੀ ਹੈ ਜਿਹੜੇ HIV ਨੂੰ ਦੇਖਦੇ ਨੇ। HIV care ਦੇ ਵਿੱਚ ਜਿਹੜੇ ਸਾਨੂੰ ਡਾਕਟਰ ਚਾਹੀਦੇ ਨੇ, ਨਰਸਿਸ ਚਾਹੀਦੇ ਨੇ, ਫਾਰਮਾਸਿਸਟ ਚਾਹੀਦੇ ਨੇ, ਉਹ ਹੈ ਹੀ ਨਹੀਂ ਸਾਡੇ ਕੋਲ। ਕ੍ਰਿਟੀਕਲ ਸ਼ਾਰਟੇਜ ਹੈ ਸਾਡੇ ਕੋਲ। ਇਹ ਜਿਹੜਾ ਰਿਸੋਰਸ ਗੈਪ ਹੈ, ਇਹਦੇ ਨਾਲ ਟਾਈਮਲੀ ਟਰੀਟਮੈਂਟ ਨਹੀਂ ਹੋ ਰਿਹਾ ਤੇ ਬਿਮਾਰੀ ਫੈਲਦੀ ਜਾ ਰਹੀ ਹੈ। ਤੇ ਇਹ ਜਿਹੜੇ ਚੈਲੰਜਸ ਨੇ, ਇਹ ਬਹੁਤ ਖਤਰਨਾਕ ਢੰਗ ਨਾਲ ਸਾਡੇ ਸਾਹਮਣੇ ਮੂੰਹ ਅੱਡ ਕੇ ਖੜੇ ਨੇ। ਐਕਸਪਰਟਸ ਦਾ ਕਹਿਣਾ ਹੈ ਕਿ ਇਹ ਸਰਜ ਇੱਕ ਤਾਂ ਇਸ ਕਰਕੇ ਹੈ ਕਿ ਸਾਡੇ ਕੋਲ ਟੈਸਟਿੰਗ ਦੀ ਐਕਸੈਸ ਹੀ ਘਟੀ ਹੋਈ ਹੈ। ਕੌਣ ਦੇਵੇ ਸਾਨੂੰ ਲਿਖ ਕੇ? ਜਾਂਦੇ ਆ ਡਾਕਟਰ ਕੋਲ, ਟਾਈਮ ਨਹੀਂ ਹੈ, ਕਲੀਨਿਕ ਭਰੇ ਪਏ ਨੇ, ਡਾਕਟਰ ਨੂੰ ਅੰਦਾਜ਼ਾ ਵੀ ਨਹੀਂ ਲੱਗਦਾ ਕਿ ਇਹ ਵਿਅਕਤੀ AIDS ਦਾ ਪੀੜਤ ਹੋ ਸਕਦਾ ਹੈ। ਕੋਵਿਡ-19 ਦੇ ਦੌਰਾਨ ਤੇ ਉਸ ਤੋਂ ਬਾਅਦ ਅੰਡਰ ਡਾਇਗਨੋਜ਼ਡ ਇਨਫੈਕਸ਼ਨਸ ਬਹੁਤ ਜ਼ਿਆਦਾ ਵਧੀਆਂ ਨੇ। ਹੁਣ ਤੁਹਾਨੂੰ ਮਾੜੀ ਜਿਹੀ ਵੀ ਖੰਘ ਹੋਈ ਹੋਵੇ, ਡਾਕਟਰ ਕੋਲ ਮਿਲਣਾ ਹੀ ਨਹੀਂ ਚਾਹੁੰਦਾ ਤੁਹਾਨੂੰ, ਤੇ ਉਹਦੇ ਕਰਕੇ ਇਹ ਅਨਡਾਇਗਨੋਜ਼ਡ ਜਾ ਰਹੀ ਹੈ ਜਾਂ ਅੰਡਰ ਡਾਇਗਨੋਜ਼ਡ ਜਾ ਰਹੀ ਹੈ ਬਿਮਾਰੀ ਤੇ ਇਨਕਰੀਜ਼ਡ ਟਰਾਂਸਮਿਸ਼ਨ, ਫੈਲ ਬਹੁਤ ਰਹੀ ਹੈ। HIV ਦੇ ਕੇਸਸ ਜਿਹੜੇ ਅਲਬਰਟਾ ਦੇ ਵਿੱਚ ਇਨਕਰੀਜ਼ਿੰਗਲੀ ਜਿਹੜੇ ਵੱਧ ਰਹੇ ਨੇ, ਉਹਦੇ ਬਾਰੇ ਦੱਸਿਆ ਜਾ ਰਿਹਾ ਹੈ ਕਿ ਟਰਾਂਸਮਿਸ਼ਨ ਹੋ ਰਹੀ ਹੈ through heterosexual contacts and substance use। ਬਹੁਤੇ ਵਿਅਕਤੀਆਂ ਦੇ ਨਾਲ ਸਰੀਰਕ ਸੰਬੰਧ ਬਣਾਉਣਾ ਅਤੇ ਨੀਡਲਸ ਦੀ ਵਰਤੋਂ ਨਾਲ ਜਿਹੜੀਆਂ ਡਰੱਗਸ ਯੂਜ਼ ਹੁੰਦੀਆਂ ਨੇ, ਸਬਸਟੈਂਸ ਯੂਜ਼ ਹੁੰਦਾ ਹੈ, ਉਹਦੇ ਵਿੱਚ ਇਹ ਦੋਵੇਂ ਤਰ੍ਹਾਂ ਨਾਲ ਮਾਮਲਾ ਫੈਲਦਾ ਜਾ ਰਿਹਾ ਹੈ।
ਇੱਕ ਤਾਂ ਬਹੁਤ ਸਾਰੇ ਲੋਕਾਂ ਦੇ ਨਾਲ ਸੈਕਸੁਅਲ ਸੰਬੰਧ ਬਣਾਉਣੇ, ਦੂਸਰਾ ਸਬਸਟੈਂਸ ਯੂਜ਼ ਇਸ ਦਾ ਵੱਡਾ ਕਾਰਨ ਬਣ ਰਿਹਾ ਹੈ। ਵਰਲਡ ਏਡਜ਼ ਡੇ ਦੇ ਉੱਤੇ ਸਾਨੂੰ ਯਾਦ ਕਰਨ ਦੀ ਲੋੜ ਹੈ, ਯਾਦ ਰੱਖਣ ਦੀ ਜ਼ਰੂਰਤ ਹੈ ਕਿ ਇਹ ਚੈਲੰਜਸ ਨੇ ਤੇ ਸਰਕਾਰ ਦੇ ਉੱਤੇ ਡਾਕਟਰਾਂ ਨੇ ਦਬਾਅ ਵੀ ਪਾਇਆ ਕਿ ਇਸ ਬਿਮਾਰੀ ਦੇ ਹੱਲ ਵਾਸਤੇ ਓਨਟਾਰੀਓ ਦੇ ਵਿੱਚ ਤਾਂ ਇੱਕ ਡਿਮਾਂਡ ਚੱਲੀ ਹੈ ਕਿ HIV ਦੀ ਇਲਾਜ ਵਾਸਤੇ ਜਿਹੜੀ ਦਵਾਈ ਵਰਤੀ ਜਾਂਦੀ ਹੈ, ਉਹਨੂੰ ਫ੍ਰੀ ਕੀਤਾ ਜਾਵੇ। ਜਿੰਨੇ ਵੱਡੇ ਪੱਧਰ ਦੇ ਉੱਤੇ ਫੈਲ ਗਈ ਹੈ ਇਹ, ਉਹਦੇ ਨਾਲ ਇਹ ਮਾਮਲਾ ਬਹੁਤ ਜ਼ਿਆਦਾ ਸੰਗੀਨ ਹੁੰਦਾ ਜਾ ਰਿਹਾ ਤੇ ਇਹ ਜੇ ਅਨਡਾਇਗਨੋਜ਼ਡ, ਜੇ ਇਹ ਅਨਅਟੈਂਡਡ ਰਹਿ ਗਿਆ ਮਸਲਾ, ਤਾਂ ਇਹ ਮਹਾਮਾਰੀ ਦਾ ਰੂਪ ਲੈ ਸਕਦਾ ਹੈ।